ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਹਾਲ ਚਾਲ ਸਾਰਿਆਂ ਦੇ? ਤੇ ਮੈਂ ਵੀ ਠੀਕ ਆ। ਦੇਖੋ ਜੀ, ਇਹ ਹੈਗੇ ਨੇ ਗੁਲਾਬ ਦੇ ਫੁੱਲ, ਗੁਲਾਬੀ ਤੇ ਕੰਡਿਆਂ ਵਾਲਾ ਇਹ ਬੂਟਾ ਆ। ਇਹਦੇ ਜਿਹੜੇ ਫੁੱਲ ਸੀਗੇ ਬਹੁਤ ਜ਼ਿਆਦਾ ਸੁੱਕੇ ਸੀਗੇ ਤੇ ਉਹ ਆਪਾਂ ਕੱਟ ਦਿੱਤੇ, ਤੇ ਹੁਣ ਦੇਖੋ ਬੂਟਾ ਕਿੰਨਾ ਸੋਹਣਾ ਲੱਗਦਾ। ਇਸ ਬੂਟੇ ਦੀਆਂ ਟਾਹਣੀਆਂ ਮੈਂ ਕੱਟ ਦਿੱਤੀਆਂ ਸੀਗੀਆਂ ਤੇ ਫੁੱਲ ਮੈਨੂੰ ਦਿਸੇ ਨਹੀਂ ਜਾਂ ਧਿਆਨ ਨਹੀਂ ਗਿਆ, ਤੇ ਮੈਂ ਦੂਸਰਾ ਬੂਟਾ ਕੱਟਦੀ ਸੀ ਤੇ ਮੈਂ ਕਿਹਾ ਚਲੋ, ਮੇਰੀ ਨਿਗਾਹ ਪੈ ਗਈ, ਮੈਂ ਕਿਹਾ ਚਲੋ ਇਹ ਬੂਟੇ ਦੀਆਂ ਟਾਹਣੀਆਂ ਕੱਟੀਆਂ ਤੇ ਹੁਣ ਆਪਾਂ ਫੁੱਲ ਵੀ ਕੱਟ ਦੇਣੇ ਆ ਜੀ ਜਿਹੜੇ ਸੁੱਕੇ ਆ। ਆਹ ਜਿਹੜਾ ਕੰਡਿਆਂ ਵਾਲਾ ਬੂਟਾ ਆ, ਇਹਨੂੰ ਲੱਗਦੇ ਨੇ ਚਿੱਟੇ ਫੁੱਲ, ਤੇ ਹੁਣ ਇਹਦੇ ਜਿਹੜੇ ਸੁੱਕੇ ਸੁੱਕੇ ਜਿਹੇ ਫੁੱਲ ਹੈਗੇ ਨੇ, ਉਹ ਉਹਨਾਂ ਦੀ ਆਪਾਂ ਕਟਾਈ ਕਰ। ਆਹ ਜਿਹੜਾ ਬੂਟਾ ਹੈਗਾ ਆ, ਇਹ ਚਿੱਟੇ ਫੁੱਲਾਂ ਵਾਲਾ ਆ ਤੇ ਕੰਡਿਆਂ ਵਾਲਾ ਆ। ਤੇ ਪਹਿਲਾਂ ਤਾਂ ਦੇਖ ਲੱਗਿਆ ਕਿ ਬਸ ਇਹਦੇ ਜਿਹੜੇ ਸੁੱਕੇ ਫੁੱਲ ਉਹੀ ਕੱਟਣੇ ਪੈਣੇ ਆ, ਪਰ ਇਹਦੀਆਂ ਟਾਹਣੀਆਂ ਬਹੁਤ ਜ਼ਿਆਦਾ ਉੱਪਰ ਨੂੰ ਸੀਗੀਆਂ। ਫਿਰ ਮੈਂ ਸੋਚਿਆ ਵੀ ਜਿਹੜੀਆਂ ਜ਼ਿਆਦਾ ਵੱਡੀਆਂ ਟਾਹਣੀਆਂ ਆ, ਕੱਟ ਕੇ ਤੇ ਬੂਟਾ ਪੱਧਰਾ ਕੀਤਾ ਜਾਵੇ, ਤੇ ਕੋਸ਼ਿਸ਼ ਕੀਤੀ ਹੈ ਤੇ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਣ ਡਿਆ ਵਾ। ਸੁੱਕੇ ਜਿਹੜੇ ਇਹਦੇ ਚਿੱਟੇ ਫੁੱਲ ਸੀ ਉਹ ਵੀ ਕੱਟ ਦਿੱਤੇ ਤੇ ਜਿਹੜੀਆਂ ਵਾਧੂ ਘਾਟੂ ਟਾਹਣੀਆਂ ਸੀਗੀਆਂ ਉਹ ਵੀ ਕੱਟ ਕੇ ਪੱਧਰਾ ਕਰ ਦਿੱਤਾ। ਕਿੰਨਾ ਸੋਹਣਾ ਲੱਗਣ ਡਿਆ। ਹੁਣ ਆਹ ਜਿਹੜਾ ਕੰਡਿਆਂ ਵਾਲਾ ਬੂਟਾ ਹੈਗਾ ਲਾਲ ਫੁੱਲਾਂ ਵਾਲਾ, ਹੁਣ ਇਹਦੇ ਸੁੱਕੇ ਫੁੱਲ ਜਿਹੜੇ ਹੈਗੇ ਨੇ ਉਹ ਕੱਟਦੀ ਹਾਂ ਮੈਂ। ਹੁਣ ਮੈਂ ਆਹ ਟਾਹਣੀਆਂ ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਆ, ਚਿੱਟੇ ਫੁੱਲਾਂ ਦੀਆਂ ਤੇ ਲਾਲ ਫੁੱਲਾਂ ਦੀਆਂ, ਹੁਣ ਇਹ ਕੱਟਦੇ ਆ, ਫਿਰ ਤੁਹਾਨੂੰ ਪੱਧਰੇ ਕਰਕੇ ਦੱਸਦੇ ਆ। ਤੇ ਗਵਾਂਢੀ ਭਾਈ ਕੱਟਣ ਡਿਆ ਏ ਘਾਹ। ਕੰਡਿਆਂ ਵਾਲਾ ਦਰਖਤ ਲਿਆ ਕੱਟ, ਬਹੁਤ ਸੋਹਣਾ ਲੱਗਣ ਡਿਆ ਆ। ਦੋ ਸੀਗੇ ਇਹ ਬਹੁਤ ਵੱਡੇ ਵੱਡੇ। ਤੇ ਆਹ ਹੁਣ ਟਾਹਣੀਆਂ ਜਿਹੜੀਆਂ ਕੱਟੀਆਂ ਆ, ਇਹ ਹੁਣ ਪਾਉਣੇ ਆ ਜੀ ਇਸ ਲਿਫਾਫੇ ਦੇ ਵਿੱਚ। ਇਸ ਇੱਥੇ ਅੱਗੇ ਵੀ ਬਹੁਤ ਪਈਆਂ ਨੇ। ਜਿੰਨੀਆਂ ਵੀ ਮੈਂ ਸਾਰੀਆਂ ਟਾਹਣੀਆਂ ਕੱਟੀਆਂ ਇਸ ਲਿਫਾਫੇ ਦੇ ਵਿੱਚ ਪਾਈਆਂ। ਕੱਟਣੀਆਂ ਸੌਖੀਆਂ ਪਰ ਲਿਫਾਫੇ 'ਚ ਪਾਉਣੀਆਂ ਬਹੁਤ ਔਖੀਆਂ। ਆ ਦੇਖੋ ਹੁਣ ਕਿੰਨੇ ਸੋਹਣੇ ਲੱਗਦੇ ਨੇ ਸਾਰੇ ਦਰਖਤ, ਬੂਟੇ ਕਹਿ ਸਕਦੇ ਆਪਾਂ। ਤੇ ਹੁਣ ਕਿੰਨਾ ਸੋਹਣਾ ਲੱਗਦਾ ਘਰ ਦੇ ਮੂਹਰਲੇ ਪਾਸਿਓਂ। ਜੇ ਆਪਾਂ ਦਰਖਤ ਲਾਈਏ ਇਸ ਤਰ੍ਹਾਂ ਇਹਨਾਂ ਨੂੰ ਛਾਂਗ ਕੇ ਰੱਖਣਾ ਪੈਂਦਾ, ਫੇਰ ਸੋਹਣੇ ਲੱਗਦੇ ਆ। ਮੈਂ ਕਿਹਾ ਚਲੋ ਤੁਹਾਨੂੰ ਇੱਧਰੋਂ ਵੀ ਦਿਖਾ ਦਾਂ। ਢਾਈ ਘੰਟੇ ਲੱਗੇ ਇਹ ਸਾਰੇ ਦਰਖਤ ਛਾਂਗਣ ਵਾਸਤੇ। ਦੇਖੋ ਜੀ।